ਸਾਲ ਉੱਨੀ ਸੌ ਉਨਾਹਠ ਦੇ ਵਿੱਚ ਚੀਨ 'ਚ ਇੱਕ ਘਟਨਾ ਵਾਪਰਦੀ ਹੈ, ਜਿਸ ਕਰਕੇ ਲਗਭਗ ਦੋ ਕਰੋੜ ਤੋਂ ਵੱਧ ਬੰਦਾ ਮੌਤ ਦੇ ਮੂੰਹ ਚਲਾ ਜਾਂਦਾ ਤੇ ਇਸ ਦਾ ਕਾਰਨ ਸੀ ਚਿੜੀਆਂ। ਤੁਸੀਂ ਬਿਲਕੁਲ ਠੀਕ ਸੁਣਿਆ, ਚਿੜੀਆਂ। ਸਾਲ ਉੱਨੀ ਸੌ ਅਠਵੰਜਾ ਦੇ ਵਿੱਚ ਚੀਨ ਦੇ ਸ਼ਾਸਕ ਮਾਓ ਜੇ ਤੋਂਗ ਨੇ ਇੱਕ ਨੀਤੀ ਬਣਾਈ, ਜਿਸ ਦਾ ਨਾਮ ਸੀ ਗ੍ਰੇਟ ਲੀਪ ਫਾਰਵਰਡ। ਇਸ ਨੀਤੀ ਦੇ ਤਹਿਤ ਉਸਨੇ ਕਿਹਾ ਕਿ ਮੱਛਰ, ਮੱਖੀ, ਚੂਹਾ ਤੇ ਚਿੜੀ, ਇਹ ਚਾਰੋਂ ਸਾਡੇ ਦੁਸ਼ਮਣ ਹਨ ਤੇ ਇਹਨਾਂ ਨੂੰ ਖਤਮ ਕਰ ਦਿੱਤਾ ਜਾਵੇ। ਮੱਛਰ ਮਾਰਨ ਦਾ ਕਾਰਨ ਸੀ ਮਲੇਰੀਆ, ਮੱਖੀ ਗੰਦਗੀ ਲਈ, ਚੂਹਾ ਪਲੇਗ ਤੇ ਚਿੜੀ ਦਾਣੇ ਖਾਣ ਕਰਕੇ। ਇਸੀ ਮੁਹਿੰਮ ਦੇ ਤਹਿਤ ਚੀਨ ਦੇ ਲੋਕਾਂ ਨੇ ਅਪ- ਅਸਮਾਨ 'ਚ ਉੜਦੀਆਂ, ਘਰਾਂ 'ਚ ਰਹਿੰਦੀਆਂ ਸਾਰੀਆਂ ਚਿੜੀਆਂ ਖਤਮ ਕਰ ਦਿੱਤੀਆਂ। ਚਿੜੀਆਂ ਨੂੰ ਉਡਾਇਆ ਜਾਂਦਾ ਤੇ ਉਦੋਂ ਤੱਕ ਭਾਂਡੇ ਖੜਕਾਏ ਜਾਂਦੇ ਜਦ ਤੱਕ ਉਹ ਪੰਛੀ ਥੱਕ ਕੇ ਡਿੱਗ ਨਾ ਜਾਂਦਾ ਤੇ ਡਿੱਗੇ ਪੰਛੀ ਨੂੰ ਮਾਰ ਦਿੱਤਾ ਜਾਂਦਾ। ਲੱਖਾਂ ਦੀ ਤਾਦਾਦ ਵਿੱਚ ਇਹ ਚਿੜੀਆਂ ਮਾਰੀਆਂ ਗਈਆਂ ਤੇ ਫਿਰ ਇਸ ਦਾ ਖਮਿਆਜ਼ਾ ਭੁਗਤਣਾ ਪਿਆ। ਕੁਦਰਤ ਨੇ ਆਪਣਾ ਕਹਿਰ ਢਾਇਆ। ਫਸਲ ਬਹੁਤ ਜ਼ਿਆਦਾ ਹੋਈ, ਹਰ ਪਾਸੇ ਹਰਿਆਵਲ, ਖੁਸ਼ਹਾਲੀ ਸੀ, ਪਰ ਅਚਾਨਕ ਟਿੱਡੀ ਦਲ ਦਾ ਹਮਲਾ ਹੋਇਆ। ਚਿੜੀਆਂ ਦੇ ਮਾਰੇ ਜਾਣ ਕਰਕੇ ਟਿੱਡੀ ਦਲ ਵਿੱਚ ਵਾਧਾ ਹੋ ਗਿਆ, ਕਿਉਂਕਿ ਹੁਣ ਕੋਈ ਵੀ ਉਹਨਾਂ ਨੂੰ ਖਾਣ ਵਾਲਾ ਨਹੀਂ ਸੀ। ਟਿੱਡੀ ਦਲ ਨੇ ਐਸਾ ਕਹਿਰ ਮਚਾਇਆ ਕਿ ਚੀਨ ਦੀ ਲਹਿਰਾਉਂਦੀ ਹਰੀ ਫਸਲ ਮਿੰਟਾਂ ਵਿੱਚ ਤਬਾਹ ਕਰ ਦਿੱਤੀ। ਉਹੀ ਹੋਇਆ ਜਿਸ ਦਾ ਡਰ ਸੀ। ਲੋਕਾਂ ਵਿੱਚ ਭੁੱਖਮਰੀ ਫੈਲ ਗਈ, ਲੋਕ ਤੜਪ ਤੜਪ ਕੇ ਮਰਨੇ ਸ਼ੁਰੂ ਹੋ ਗਏ ਤੇ ਅਖੀਰ ਵਿੱਚ ਦੋ ਕਰੋੜ ਤੋਂ ਵੱਧ ਬੰਦਾ ਇਸ ਅਕਾਲ ਦੀ ਭੇਟ ਚੜ੍ਹਿਆ। ਸੋ ਸਾਨੂੰ ਇਹ ਯਾਦ ਰੱਖਣਾ ਚਾਹੀਦਾ ਹੈ, ਕੁਦਰਤ ਨਾਲ ਮਿਲ ਕੇ ਜੀਆ ਜਾ ਸਕਦਾ, ਕੁਦਰਤ ਨੂੰ ਟੱਕਰ ਦੇ ਕੇ ਨਹੀਂ। ਜਦੋਂ ਜਦੋਂ ਵੀ ਮਨੁੱਖੀ ਸਵਾਰਥ ਕੁਦਰਤ ਦੇ ਆੜੇ ਆਏਗਾ ਜਾਂ ਕੁਦਰਤ ਨਾਲ ਪੰਗਾ ਲਏਗਾ, ਤਾਂ ਉਹ ਯਾਦ ਰੱਖੇ ਕਿ ਕੁਦਰਤ ਦਾ ਕਹਿਰ ਉਸ ਤੋਂ ਸਾਂਭ ਨਹੀਂ ਹੋ ਸਕਦਾ। ਧੰਨਵਾਦ।